ਦੋਸਤੋ, ਆ ਜਿਹੜਾ ਤੁਸੀਂ ਨੀਚੇ ਘਰ ਵੇਖ ਰਹੇ ਹੋ, ਇਹ ਸੁੱਖੇ ਕਾਲਮੇ ਦਾ ਘਰ ਹੈ। ਅਪਰਾਧ ਦੀ ਦੁਨੀਆ ਦਾ ਬੇਤਾਜ ਬਾਦਸ਼ਾਹ ਕਿਹਾ ਜਾਂਦਾ ਸੀ। ਕਹਿੰਦੇ ਇੱਕ ਵਾਰ ਇਸ ਬੰਦੇ ਨੇ ਜਿਹੜਾ ਆਪਦੇ ਦੰਦਾਂ ਨਾਲ ਹੀ ਬੰਦਾ ਮਾਰਤਾ ਸੀਗਾ। ਸੌ ਤੋਂ ਵੱਧ ਮੁਕੱਦਮੇ ਦਰਜ ਸੀ ਇਸ ਬੰਦੇ ਤੇ। ਜਿੰਨੇ ਵੀ ਗੈਂਗਸਟਰ ਹੋਇਆ, lawrence bishnoi ਜਾਂ ਹੋਰ ਉਦੋਂ ਬਾਅਦ ਚ ਆਇਆ, lawrence bishnoi ਜਿਸ ਨੇ ਸਿੱਧੂ ਮੂਸੇਵਾਲਾ ਮਰਵਾਇਆ ਸੀਗਾ, ਇਹ ਸਾਰੇ ਗੈਂਗਸਟਰ ਉਦੋਂ ਬਾਅਦ ਚ ਆਇਆ। ਪਰ ਜਿਹੜਾ sukha kahlwan ਉਸ ਤੋਂ ਦੋ ਹਜ਼ਾਰ ਪੰਦਰਾਂ ਚੌਦਾਂ ਚ ਇਹਦੀ ਬਹੁਤ ਜ਼ਿਆਦਾ ਜਿਹੜੀ ਪੰਜਾਬ 'ਚ ਚੜ੍ਹਾਈ ਸੀ। ਪੰਦਰਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਇਹਨੂੰ ਪੇਸ਼ੀ ਦੌਰਾਨ ਮਾਰਤਾ ਸੀਗਾ ਨਾ। ਤੇ ਦੋਸਤੋ, ਗੱਲ ਕਰੀਏ ਸੁੱਖੇ ਕਾਲਮੇ ਦੀ, ਸੌ ਤੋਂ ਵੱਧ ਜਿਹੜਾ ਇਸ ਬੰਦੇ ਤੇ ਪਰਚਾ ਦਰਜ ਸੀ ਤੇ ਦੋ ਭਰਾ ਸੀਗੇ। ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਹੈ ਨਾ ਵੀ ਜਿਹੜੀ ਸਾਡੀ ਨਵੀਂ ਪੀੜ੍ਹੀ ਗੈਂਗਾਂ ਵੱਲ ਉੱਡੀ ਜਾਂਦੀ, ਵੀ ਉਹਨਾਂ ਨੂੰ ਥੋੜਾ ਜਿਹਾ ਪਤਾ ਲੱਗ ਸਕੇ। ਇਹ ਦੋ ਭਰਾ ਸੀਗੇ ਦੋਸਤੋ, ਦੋਏ ਜਿਹੜੇ ਇੱਕ ਜੇਲ੍ਹ 'ਚ ਮਰ ਗਿਆ ਸੀ ਤੇ ਇੱਕ ਜਿਹੜਾ ਮਤਲਬ ਆਪਾਂ ਕਹਿ ਦਈਏ vicky gounder ਹੋਰਾਂ ਨੇ ਮਾਰਤਾ ਸੀਗਾ। ਤੇ ਦੋਸਤੋ, ਸਾਰਾ ਟੱਬਰ ਜਿਹੜਾ ਉੱਜੜ ਗਿਆ ਸੀ, ਸਾਰਾ ਘਰ-ਬਾਰ ਜਿਹੜਾ ਇਹਦਾ ਉੱਜੜ ਗਿਆ ਸੀ, ਹੈਨਾ। ਤੇ ਆਹ ਪਿੰਡ ਦੀਆਂ ਜਿਹੜੀਆਂ ਗਲੀਆਂ ਨੇ ਦੋਸਤੋ, ਸੁੱਖੇ ਕਾਲਮੇ ਦੇ ਘਰ ਦੀ ਗੱਲ ਕਰੀਏ, ਹੁਣ ਕੋਈ ਵੀ ਨਹੀਂ ਰਹਿੰਦਾ। ਜਿਹੜੇ ਮਾਪੇ ਦੇ ਸਹਾਰਾ ਸੀ ਦੋਏ ਪੁੱਤ, ਉਹ ਇਸ ਦੁਨੀਆ ਨੂੰ ਜਿਹੜਾ ਛੱਡ ਕੇ ਜਾ ਚੁੱਕੇ ਨੇ ਨਾ। ਬੜੇ ਲੋਕ ਇਹਨਾਂ ਦੀ ਰੀਸ ਕਰਦੇ ਨੇ, ਪਰ ਦੋਸਤੋ ਅਸਲ 'ਚ ਜਿਹੜਾ ਅੰਜਾਮ ਹੁੰਦਾ ਨਾ ਗੈਂਗਸਟਰ ਪਣੇ ਦਾ ਜਾਂ ਆਪਾਂ ਕਹੀਏ ਬਦਮਾਸ਼ੀ ਦਾ, ਉਹ ਬਹੁਤ ਮਾੜਾ ਹੁੰਦਾ ਹੈਗਾ। ਪੰਜਾਬ ਵਿੱਚ ਅੱਜ ਕੱਲ੍ਹ ਇਹੋ ਜਿਹੇ ਹਾਲਾਤ ਬਣ ਰਹੇ ਨੇ ਵੀ ਹਰੇਕ ਬੰਦਾ ਹੈ ਨਾ ਜਿਹੜਾ ਗੈਂਗਸਟਰ ਬਣਨ ਨੂੰ ਫਿਰਦਾ ਹੈਗਾ। ਪਰ ਦੋਸਤੋ, ਇਹ ਸੁੱਖੇ ਕਾਲਮੇ ਦਾ ਘਰ ਹੈਗਾ ਤੇ ਤੁਸੀਂ ਵੇਖ ਲਓ, ਕੋਈ ਵੱਡਾ ਨਹੀਂ ਸੀ। ਕੋਈ ਕਹਿੰਦਾ ਉਹਦੇ ਲਈ ਸੌ ਕਿੱਲਾ ਸੀ, ਕੋਈ ਕਹਿੰਦਾ ਉਹਦੇ ਲਈ ਡੇਢ ਸੌ ਕਿੱਲਾ ਸੀ। ਸਧਾਰਨ ਜਿਹੇ ਪਰਿਵਾਰ ਦਾ ਬੰਦਾ ਸੀ, ਪੰਜ ਭਰਾ ਸੀ ਉਹਦੇ ਬਾਪ ਹੋਰੀ, ਤੇ ਪੰਜ ਚਾਰ ਚਾਰ ਪੰਜ ਪੰਜ ਕਨਾਲਾਂ ਜਿਹੜੀਆਂ ਉਹਨਾਂ ਨੂੰ ਆਉਂਦੀਆਂ ਸੀ, ਹਨਾ। ਤੇ ਦੋਏ ਭਰਾ ਸੀ ਜਿਹੜੇ sukha kahlwan ਤੇ ਸੋਨੂ ਕਾਲਮਾ। ਸੋਨੂ ਕਾਲਮਾ ਜਿਹੜਾ ਉਹਦਾ ਭਰਾ ਸੀ, ਉਹ ਜੇਲ੍ਹ ਦੇ ਵਿੱਚ ਉਹਦੀ ਡੈਥ ਹੋ ਗਈ ਸੀ ਤੇ sukha kahlwan ਜਿਹੜਾ ਪੇਸ਼ੀ ਦੌਰਾਨ ਮਾਰਤਾ ਸੀ, ਹਨਾ। vicky gounder ਹੋਰਾਂ ਨੇ ਇਸ ਗੱਲ ਦੀ ਜਿਹੜੀ ਜ਼ਿੰਮੇਵਾਰੀ ਲਿੱਤੀ ਸੀ। ਅਪਰਾਧ ਦੀ ਦੁਨੀਆ ਦਾ ਬੇਤਾਜ ਬਾਦਸ਼ਾਹ ਕਹਿੰਦੇ ਸੀ ਇਹਨੂੰ, ਸੁੱਖੇ ਕਾਲਮੇ ਨੂੰ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕੀ ਜਨਵਰੀ ਨੂੰ ਜਿਹੜਾ ਸੁੱਖੇ ਕਾਲਮੇ ਨੂੰ ਮਾਰਿਆ ਗਿਆ ਸੀ। ਦੋਸਤੋ, ਇਹ ਘਰ ਹੈ ਤੇ ਸੁੱਖੇ ਕਾਲਮੇ ਦਾ ਇੱਕ ਗੱਲ ਗਾਣਾ ਜਿਹੜਾ ਕਰਨ ਔਜਲੇ ਨੇ ਗਾਇਆ ਸੀ, ਹਨਾ, ਵੀ ਜੇਲਾਂ ਘਰਾਂ ਵਿੱਚ ਜਿਹੜੇ ਘਾਹ ਉੱਗ ਜਾਂਦੇ ਜਦੋਂ ਜੇਲਾਂ ਜਦੋਂ ਹੋਣ ਯਾਰੋ। ਕਰਨ ਔਜਲੇ ਨੇ ਇੱਕ ਗੀਤ ਗਾਇਆ ਸੀ ਤੇ ਉਹ ਸੁੱਖੇ ਕਾਲਮੇ ਤੇ ਗਾਇਆ ਸੀ। ਤੇ ਬਥੇਰਾ ਤੁਸੀਂ ਦੇਖਿਆ ਹੋਣਾ ਨਾ ਵੀਡੀਓ ਵਿੱਚ ਜਿਹੜਾ ਸੁੱਖੇ ਕਾਲਮੇ ਦਾ ਘਰ ਵੀ ਦਿਖਾਇਆ ਸੀਗਾ। ਤੇ ਆ ਦੋਸਤੋ, ਅੰਦਰੋਂ ਜਿਹੜਾ ਆਪਾਂ ਦਿਖਾ ਨਹੀਂ ਸਕਦੇ ਕਿਉਂਕਿ ਜਿੰਦਾ ਲੱਗਿਆ ਹੋਇਆ ਹੈਗਾ ਤੇ ਸਾਰੇ ਪਾਸੇ ਜਿਹੜਾ ਘਾਹ ਉੱਗਿਆ ਪਿਆ ਹੈਗਾ। ਤੇ ਆ ਪਿੰਡ ਦੇ ਲੋਕ ਜਿਹੜੇ ਇੱਥੇ ਆਲੇ ਦੁਆਲੇ ਮਤਲਬ ਰਹਿੰਦੇ ਨੇਗੇ, ਆ ਬਥੇਰੇ ਲੋਕਾਂ ਤੋਂ ਪੁੱਛਿਆ ਕਿਉਂਕਿ ਕੋਈ ਬੋਲਦਾ ਨਹੀਂ ਹੈਗਾ ਵੀ, ਕਿਉਂਕਿ ਦੋਸਤੋ ਹਰੇਕ ਇਹ ਸੋਚਦਾ ਨਾ ਵੀ ਸਾਡੇ ਤੇ ਕੋਈ ਐਕਸ਼ਨ ਆ ਜੀ ਜਾਂ ਸਾਡੇ ਤੇ ਕੋਈ ਹੋਰ। ਜਿੰਨੇ ਵੀ ਹੁਣ ਗੈਂਗਸਟਰ ਉੱਠੇ ਨੇ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਲੋਕ ਤਾਂ ਸੁੱਖੇ ਕਾਲਮੇ ਨੂੰ ਦੇਖ ਕੇ ਉੱਠੇ ਨੇ ਨਾ ਵੀ ਇਹਦੀ ਚੜ੍ਹਾਈ ਸੀ ਪੰਜਾਬ 'ਚ, ਇਹਦਾ ਹੇਅਰ ਸਟਾਈਲ ਦੇਖੀ ਜੇ ਆਪਾਂ ਜਾਂ ਇਹਦੀ ਮਤਲਬ ਦੇਖੀਏ ਵੀ ਇਹਦੀ ਕਿੰਨੀ ਚੜ੍ਹਾਈ ਸੀ। ਲੋਕ ਬਥੇਰੇ ਤੁਸੀਂ ਵੇਖੇ ਹੋਣੇ ਆਪਦੇ ਨਾਮ ਦੇ ਪਿੱਛੇ ਕੋਈ sukha ਸ਼ਾਰਪ ਸ਼ੂਟਰ ਲਾਉਂਦਾ ਤੇ ਕੋਈ ਕੁਛ ਲਾਉਂਦਾ ਹੈ ਨਾ। ਪਰ ਦੋਸਤੋ, ਇਹ ਰੀਅਲ ਬੰਦਾ ਜਿਹੜਾ sukha kahlwan ਸੀ, ਉਹ ਕਾਲਮਾ ਪਿੰਡ ਦਾ, ਫਗਵਾੜੇ ਕੋਲ ਇਹਦਾ ਪਿੰਡ ਹੈ। ਤੇ ਦੋਸਤੋ, ਬਹੁਤ ਮਾੜਾ ਅੰਜਾਮ ਹੋਇਆ ਸੀਗਾ। ਤਕਰੀਬਨ ਚਾਲੀ ਪੰਤਾਲੀ ਰਾਉਂਡ ਜਿਹੜੀ ਇਹਦੀ ਹਿੱਕ 'ਚ ਮਾਰੇ ਸੀਗੇ ਤੇ ਹਨਾ ਵੀ ਮਤਲਬ ਘੇਰ ਲਿਆ ਸੀ ਪੇਸ਼ੀ ਦੌਰਾਨ ਪੁਲਿਸ ਦੀ ਗੱਡੀ ਦੇ ਵਿੱਚ ਜਿਹੜਾ ਸੁੱਖਾ ਪੇਸ਼ੀ ਤੇ ਲਿਜਾਇਆ ਜਾ ਰਿਹਾ ਸੀਗਾ ਤੇ vicky gounder ਹੋਰਾਂ ਨੇ ਜਿਹੜੀ ਜ਼ਿੰਮੇਵਾਰੀ ਲਿੱਤੀ ਸੀ, ਉਸ ਟਾਈਮ ਜਿਹੜਾ sukha kahlwan ਮਾਰਤਾ ਸੀਗਾ। ਤਾਂ ਦੋਸਤੋ, ਗੱਲ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਹੈ ਵੀ ਸਾਡੀ ਨਵੀਂ